ਅਮਰੀਕਨ ਗਵਰਨਮੈਂਟ ਦੇ ਅੰਦਰ ਤਕਰੀਬਨ ਇੱਕੀ ਲੱਖ ਲੋਕ ਨੇ ਜਿਹੜੇ ਕੰਮ ਕਰ ਰਹੇ ਆ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਅੱਠ ਲੱਖ ਤੋਂ ਜ਼ਿਆਦਾ ਲੋਕਾਂ ਦੀ ਨੌਕਰੀ ਚਲੀ ਜਾਂਦੀ ਆ। donald trump ਹੋਣਾ ਨੇ ਰਾਸ਼ਟਰਪਤੀ ਬਣਦੇ ਸਾਰ ਹੀ ਆਪਣੇ ਚਹੇਤੇ ਐਲਨ ਮਸਕ ਨੂੰ ਇੱਕ ਸਪੈਸ਼ਲ ਨਵਾਂ ਡਿਪਾਰਟਮੈਂਟ ਤਿਆਰ ਕਰਕੇ ਦਿੱਤਾ ਡੌਜ ਦਾ। ਕੱਲੇ ਟੈਰਿਫਸ ਤੋਂ ਜਿਹੜੇ donald trump ਹੋਣਾ ਨੇ ਵਧਾਏ ਆ, ਕਿੰਨਾ america ਦੇ ਖਜ਼ਾਨੇ ਦੇ ਵਿੱਚ ਪਿਆ ਵਾ? ਦੋ ਸੌ ਤੇਰਾਂ ਬਿਲੀਅਨ ਡਾਲਰ। ਪੂਰੇ america ਦੇ ਵਿੱਚ ਅੱਠ ਸੌ ਤੋਂ ਜ਼ਿਆਦਾ ਸਰਕਾਰੀ ਇਮਾਰਤਾਂ ਨੂੰ ਪਿਛਲੇ ਕੁਝ ਸਾਲਾਂ ਦੇ ਵਿੱਚ ਅਲੱਗ-ਅਲੱਗ ਲੋਕਾਂ ਨੂੰ ਲੀਜ਼ ਦੇ ਉੱਪਰ ਦਿੱਤਾ ਗਿਆ। ਅੱਜ ਹੈਗੀ ਆ ਜੀ ਤੀਹ ਸਤੰਬਰ, ਮਹੀਨੇ ਦਾ ਆਖਰੀ ਦਿਨ ਆ ਤੇ ਅੱਜ ਦੇ ਦਿਨ ਹੀ ਜਦੋਂ ਸ਼ਾਮ ਹੋ ਜਾਣੀ ਆ america ਦੇ ਵਿੱਚ, ਉਸ ਤੋਂ ਪਹਿਲਾਂ ਪਹਿਲਾਂ america ਦੇ ਪ੍ਰੈਜ਼ੀਡੈਂਟ donald trump ਨੂੰ ਆਪਣਾ ਜਿੰਨਾ ਵੀ ਬਜਟ ਹੈਗਾ ਵਾ ਉਹ ਪਾਰਲੀਮੈਂਟ ਤੋਂ ਪਾਸ ਕਰਾਉਣਾ ਪੈਣਾ। ਅਦਰਵਾਈਜ਼ ਕੀ ਹੋਊਗਾ? ਫੈਡਰਲ ਗਵਰਨਮੈਂਟ ਦੇ ਬਹੁਤ ਸਾਰੇ ਜਿਹੜੇ ਅਦਾਰੇ ਆ ਉਹ ਜਾਂ ਤਾਂ ਥੋੜ੍ਹੇ ਟਾਈਮ ਲਈ, ਪਰ ਇਸ ਵਾਰ ਪਹਿਲੀ ਵਾਰ ਹੋ ਸਕਦਾ ਕਿ ਪਰਮਾਨੈਂਟਲੀ ਉਹ ਬੰਦ ਹੋ ਜਾਣਗੇ। ਇਸ ਟਾਈਮ ਦੇ ਉੱਪਰ ਅਮਰੀਕਨ ਗਵਰਨਮੈਂਟ ਦੀ ਹਾਲਤ ਇਹ ਆ ਕਿ ਉਹ ਕਿੰਨੇ ਲਾਸ ਦੇ ਉੱਪਰ ਚੱਲ ਰਹੀ ਆ, ਦੋ ਟ੍ਰਿਲੀਅਨ ਅਮਰੀਕਨ ਡਾਲਰ ਦੇ। ਤੇ ਇਹ ਵਾਲਾ ਹਾਲ ਆ ਦੁਨੀਆ ਦੇ ਸਭ ਤੋਂ ਜ਼ਿਆਦਾ ਅਮੀਰ ਤੇ ਸਭ ਤੋਂ ਜ਼ਿਆਦਾ ਤਾਕਤਵਰ ਕਹੇ ਜਾਣ ਵਾਲੇ ਦੇਸ਼ ਦਾ। ਤੇ ਵਾਈਟ ਹਾਊਸ ਨੇ ਆਪਣੀਆਂ ਬਹੁਤ ਸਾਰੀਆਂ ਏਜੰਸੀਜ਼ ਨੂੰ ਪਹਿਲਾਂ ਹੀ ਇਸ ਚੀਜ਼ ਦੀ ਇੰਸਟਰਕਸ਼ਨ ਦੇ ਕੇ ਰੱਖੀ ਹੋਈ ਆ ਕਿ ਮਾਸ ਲੇ ਆਫ ਦੇ ਲਈ ਤਿਆਰ ਰਹਿਣ, ਮਤਲਬ ਕਿ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਨੌਕਰੀਆਂ ਦੇ ਵਿੱਚ ਕਟੌਤੀ। ਇਸ ਤੋਂ ਪਹਿਲਾਂ ਇਸੇ ਤਰ੍ਹਾਂ ਦੇ ਹਾਲਾਤ ਬਣੇ ਸੀ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੇ ਉਸ ਟਾਈਮ ਦੇ ਉੱਪਰ ਵੀ america ਦੇ ਰਾਸ਼ਟਰਪਤੀ ਸੀਗੇ donald trump, ਜਿਹੜੇ ਆਪਣੀ ਪਹਿਲੀ ਟਰਮ ਉਦੋਂ ਸਰਵ ਕਰ ਰਹੇ ਸੀ ਤੇ ਉਸ ਟਾਈਮ ਫੈਡਰਲ ਗਵਰਨਮੈਂਟ ਪੂਰੇ ਚੌਂਤੀ ਦਿਨਾਂ ਤੱਕ ਬੰਦ ਰਹਿੰਦੀ ਆ। america ਦੇ ਮਾਡਰਨ itihas ਦੇ ਵਿੱਚ ਸਭ ਤੋਂ ਜ਼ਿਆਦਾ ਲੰਬਾ ਸਮਾਂ ਸੀ ਜਦੋਂ ਇੰਨੇ ਟਾਈਮ ਦੇ ਲਈ ਅਮਰੀਕਨ ਗਵਰਨਮੈਂਟ ਦੇ ਬਹੁਤ ਜ਼ਿਆਦਾ ਅਦਾਰੇ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਜਾਂਦੇ ਆ। ਅਮਰੀਕਨ ਗਵਰਨਮੈਂਟ ਦੇ ਅੰਦਰ, ਸਰਕਾਰ ਦੇ ਅੰਦਰ ਤਕਰੀਬਨ ਇੱਕੀ ਲੱਖ ਲੋਕ ਨੇ ਜਿਹੜੇ ਕੰਮ ਕਰ ਰਹੇ ਆ ਤੇ ਉਹਨਾਂ ਇੱਕੀ ਲੱਖ ਲੋਕਾਂ ਦੇ ਵਿੱਚੋਂ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਅੱਠ ਲੱਖ ਤੋਂ ਜ਼ਿਆਦਾ ਲੋਕਾਂ ਦੀ ਨੌਕਰੀ ਚਲੀ ਜਾਂਦੀ ਆ। ਪਰ ਜਿਹੜਾ ਇਸ ਵਾਰ ਦਾ ਅੱਜ ਸ਼ਾਮ ਤੱਕ ਦਾ ਡਿਸੀਜਨ ਹੋਣ ਵਾਲਾ ਵਾ, ਇਹ america ਦੇ itihas ਦਾ, ਉਹ ਦੋ ਹਜ਼ਾਰ ਅਠਾਰਾਂ ਦੇ ਟਾਈਮ ਤੋਂ ਵੀ ਬਹੁਤ ਹੀ ਜ਼ਿਆਦਾ ਕਰੂਸ਼ਲ ਆ। ਹੁਣ ਦੂਸਰੇ ਪਾਸੇ ਆਪੋਜੀਸ਼ਨ ਪਾਰਟੀ ਡੈਮੋਕਰੈਟਸ ਡੈਮੋਕਰੈਟਸ ਇਸ ਚੀਜ਼ ਦੇ ਉੱਪਰ ਜ਼ੋਰ ਲਾ ਰਹੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਸਬਸਿਡੀਜ਼ ਦਿੱਤੀਆਂ ਜਾਣ ਤਾਂ ਕਿ ਜਿਹੜਾ ਹੈਲਥ ਇੰਸ਼ੋਰੈਂਸ ਦੇ ਉੱਪਰ ਲੋਕਾਂ ਦਾ ਖਰਚਾ ਹੋ ਰਿਹਾ ਜਾਂ ਫਿਰ ਗਵਰਨਮੈਂਟ ਦਾ ਖਰਚਾ ਹੋ ਰਿਹਾ, ਉਹਨੂੰ ਬਹੁਤ ਹੱਦ ਤੱਕ ਘੱਟ ਕੀਤਾ ਜਾਵੇ। ਤੇ ਅੱਜ ਦੇ ਆਪਣੇ ਵੀਡੀਓ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਰਹਿਣ ਵਾਲਾ ਇੰਸ਼ੋਰੈਂਸ ਸੈਕਟਰ ਦਾ, ਕਿਉਂਕਿ ਇਹੀ ਉਹ ਸੈਕਟਰ ਆ ਜਿਹੜਾ america ਦੇ ਆਮ ਲੋਕਾਂ ਦੇ ਤੇ ਉੱਥੋਂ ਦੀ ਸਰਕਾਰ ਦੇ ਬਜਟ ਦੇ ਉੱਪਰ ਸਭ ਤੋਂ ਜ਼ਿਆਦਾ ਵੱਡਾ ਭਾਰ ਬਣਿਆ ਹੋਇਆ। ਤੇ ਇਸ ਵਾਰ ਵਾਈਟ ਹਾਊਸ ਨੇ ਆਪਣੀਆਂ ਏਜੰਸੀਜ਼ ਨੂੰ ਇਸ ਚੀਜ਼ ਦੇ ਲਈ ਪਹਿਲਾਂ ਹੀ ਤਿਆਰ ਕਰਕੇ ਰੱਖਿਆ ਕਿ ਜਿਹੜੀ ਇਸ ਵਾਰ ਦੀ ਨੌਕਰੀਆਂ ਦੇ ਵਿੱਚ ਛਾਂਟੀ ਹੋਣੀ ਆ, ਜਿਹੜੀ ਕਿ ਪਿਛਲੀ ਵਾਰੀ ਹੋਈ ਆ ਥੋੜ੍ਹੇ ਟਾਈਮ ਦੇ ਲਈ, ਇਸ ਵਾਰ ਉਹ ਪਰਮਾਨੈਂਟਲੀ ਹੋ ਸਕਦੀ ਆ।
ਸਿਰਫ ਕੁਝ ਕੁ ਇਸ ਤਰ੍ਹਾਂ ਦੇ ਡਿਪਾਰਟਮੈਂਟ ਨੇ ਜਿਹੜੇ ਫਿਰ ਵੀ ਕੰਮ ਕਰਦੇ ਰਹਿਣਗੇ, ਜਿਨ੍ਹਾਂ ਦੇ ਵਿੱਚ ਹੈ military, immigration office, air traffic control ਵਗੈਰਾ। ਪਰ ਅੱਠ ਲੱਖ ਤੋਂ ਵੀ ਜ਼ਿਆਦਾ ਇਸ ਵਾਰ ਇਹੋ ਜਿਹੇ ਲੋਕ ਹੋ ਸਕਦੇ ਆ ਫੈਡਰਲ ਗਵਰਨਮੈਂਟ ਦੇ ਅੰਦਰ ਕੰਮ ਕਰਦੇ ਹੋਏ, ਜਿਹੜੇ ਕੰਮ ਦੇ ਉੱਪਰ ਜੇ ਆਉਣਾ ਚਾਹੁੰਦੇ ਆ ਤਾਂ ਆ ਸਕਦੇ ਆ, ਪਰ ਉਹਨਾਂ ਨੂੰ ਆਉਣਾ ਪਊਗਾ ਬਿਨਾਂ ਤਨਖਾਹ ਦੇ। ਪਰ ਉਹ ਫਿਰ ਵੀ ਲੋਕ ਆਉਣਗੇ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਉਮੀਦ ਹੋਊਗੀ ਕਿ ਜਦੋਂ ਹਾਲਾਤ ਸੁਧਰਨਗੇ ਤਾਂ ਦੁਬਾਰਾ ਉਹਨਾਂ ਨੂੰ ਨੌਕਰੀ ਤਾਂ ਮਿਲਣੀ ਹੀ ਮਿਲਣੀ ਆ, ਵਾਪਸ ਤਨਖਾਹ ਮਿਲਣੀ ਸ਼ੁਰੂ ਹੋਊਗੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਚੌਂਤੀ ਦਿਨਾਂ ਦੇ ਲਈ ਪੂਰਾ ਸਭ ਕੁਝ ਬੰਦ ਰਹਿੰਦਾ ਵਾ, ਤਾਂ ਉਸ ਟਾਈਮ ਦੇ ਉੱਪਰ ਜਿਹੜੀਆਂ ਚੀਜ਼ਾਂ, ਜਿਹੜੀਆਂ ਸੇਵਾਵਾਂ ਸਭ ਤੋਂ ਜ਼ਿਆਦਾ ਬੁਰੀ ਤਰ੍ਹਾਂ ਹਿੱਟ ਹੋਈਆਂ, ਉਹਨਾਂ ਦੇ ਵਿੱਚ ਸੀ ਏਅਰ ਟਰੈਵਲ, ਇਸ ਤੋਂ ਇਲਾਵਾ ਫੂਡ ਇੰਸਪੈਕਸ਼ਨ ਦੇ ਜਿਹੜੇ ਚੈੱਕਸ ਸੀਗੇ ਜਿਹੜੇ ਅਕਸਰ america ਦੇ ਵਿੱਚ ਹੁੰਦੇ ਰਹਿੰਦੇ ਆ, ਤੇ ਇਸ ਤੋਂ ਇਲਾਵਾ ਜਿਹੜੀਆਂ ਲੋਕਾਂ ਨੇ ਇਮੀਗ੍ਰੇਸ਼ਨ ਦੇ ਲਈ ਅਰਜ਼ੀਆਂ ਲਾਈਆਂ ਹੁੰਦੀਆਂ ਉਹਨਾਂ ਦੇ ਵਿੱਚ ਡਿਲੇ ਹੋ ਸਕਦਾ। america ਦੇਖਣ ਨੂੰ ਅੱਜ ਵੀ ਦੁਨੀਆ ਦਾ ਸਭ ਤੋਂ ਤਾਕਤਵਰ ਤੇ ਅਮੀਰ ਦੇਸ਼ ਆ, ਪਰ ਅੰਦਰੋਂ ਅੰਦਰੀ ਹੌਲੀ-ਹੌਲੀ ਕਰਕੇ america ਦੀ ਅਰਥ ਵਿਵਸਥਾ ਖਰਾਬ ਹੋ ਰਹੀ ਆ ਤੇ america ਅੱਜ ਬਿਲਕੁਲ ਇੰਡੀਆ ਦੀ ਤਰਜ਼ ਦੇ ਉੱਪਰ ਚੱਲਦਾ ਨਜ਼ਰ ਆ ਰਿਹਾ। ਜਿਵੇਂ ਆਪਾਂ ਅਕਸਰ ਸੁਣਦੇ ਹਾਂ ਤੇ ਪੜ੍ਹਦੇ ਵੀ ਹਾਂ ਕਿ ਭਾਰਤ ਇੱਕ ਅਮੀਰ ਦੇਸ਼ ਆ ਪਰ ਇਹਦੇ ਵਸਨੀਕ ਗਰੀਬ ਨੇ, ਬਿਲਕੁਲ ਠੀਕ ਇਹੀ ਹਾਲ ਅੱਜ ਕੱਲ੍ਹ ਹੋ ਰਿਹਾ ਵਾ america ਦਾ। ਤਾਂ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ ਅੱਜ ਵੀ ਜੇ america ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਆ ਪਰ ਲੋਕਾਂ ਦੀ ਹਾਲਤ ਇੰਨੀ ਜ਼ਿਆਦਾ ਬੁਰੀ ਹੋ ਰਹੀ ਆ, ਤਾਂ ਫਿਰ ਇਹ ਸਾਰਾ ਦਾ ਸਾਰਾ ਪੈਸਾ ਕਿੱਥੇ ਜਾ ਰਿਹਾ? ਉਹ ਕਿਹੜੇ ਲੋਕ ਨੇ ਜਿਹੜੇ ਇਸ ਪੂਰੀ america ਦੀ ਇਕੋਨੋਮੀ ਨੂੰ, ਉੱਥੋਂ ਦੀ ਗੌਰਮੈਂਟ ਨੂੰ ਕੰਟਰੋਲ ਕਰ ਰਹੇ ਆ? ਤੇ america ਦੀ ਆਰਥਿਕ ਹਾਲਤ ਇਸ ਟਾਈਮ ਕਿੰਨੀ ਬੁਰੀ ਆ, ਉਹਦਾ ਅੰਦਾਜ਼ਾ ਤੁਸੀਂ donald trump ਹੋਣਾ ਦੇ ਬਹੁਤ ਸਾਰੇ ਐਕਸ਼ਨਸ ਤੋਂ ਲਾ ਸਕਦੇ ਹੋ। ਐਚ ਵਨ ਬੀ ਵੀਜ਼ਾ ਦੇ ਉੱਪਰ ਜਿਹੜੀ ਇੰਨੀ ਜ਼ਿਆਦਾ ਫੀਸ ਰੱਖੀ ਗਈ ਆ, ਇੰਨੇ ਜ਼ਿਆਦਾ ਇੰਡੀਆ ਦੇ ਉੱਪਰ, ਮੈਕਸੀਕੋ, ਕੈਨੇਡਾ, ਪੂਰੇ ਯੂਰਪ ਦੇ ਉੱਪਰ ਟੈਰਿਫਸ ਵਧਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਅਸਲ ਦੇ ਵਿੱਚ ਇਹਦੇ ਪਿੱਛੇ ਕਾਰਨ donald trump ਦੀ ਕਿਸੇ ਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ। ਇਹਦਾ ਮੇਨ ਕਾਰਨ ਆ ਇਸ ਟਾਈਮ ਦੇ ਉੱਪਰ america ਦੀ ਬੁਰੀ ਆਰਥਿਕ ਹਾਲਤ ਤੇ ਕਿਸੇ ਵੀ ਤਰੀਕੇ ਦੇ ਨਾਲ ਪੈਸੇ ਨੂੰ ਵਾਪਸ ਖਜ਼ਾਨੇ ਦੇ ਵਿੱਚ ਲੈ ਕੇ ਆਉਣਾ। donald trump ਹੋਣਾ ਨੇ ਰਾਸ਼ਟਰਪਤੀ ਬਣਦੇ ਸਾਰ ਹੀ ਆਪਣੇ ਚਹੇਤੇ ਐਲਨ ਮਸਕ ਨੂੰ ਇੱਕ ਸਪੈਸ਼ਲ ਨਵਾਂ ਡਿਪਾਰਟਮੈਂਟ ਤਿਆਰ ਕਰਕੇ ਦਿੱਤਾ ਡੌਜ ਦਾ, ਤੇ ਇਸੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਸੀ ਤੇ ਐਲਨ ਮਸਕ ਹੋਣਾ ਦੇ ਅੰਡਰ ਹੀ ਇਸ ਡਿਪਾਰਟਮੈਂਟ ਨੇ ਲੱਖਾਂ ਲੋਕਾਂ ਨੂੰ ਲੇ ਆਫ ਕੀਤਾ, ਮਤਲਬ ਕਿ ਨੌਕਰੀ ਤੋਂ ਲਾਂਭੇ ਕੀਤਾ, ਕਿਉਂਕਿ ਉਹਨਾਂ ਦੀਆਂ ਤਨਖਾਹਾਂ ਦਾ ਬੋਝ ਅਮਰੀਕਨ ਗਵਰਨਮੈਂਟ ਹੁਣ ਨਹੀਂ ਉਠਾ ਸਕੀ। ਇਸ ਤੋਂ ਬਾਅਦ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਿੰਨੀ ਫੰਡਿੰਗ ਹੁੰਦੀ ਸੀ america ਦੀ, ਉਹਨੂੰ ਬੰਦ ਕੀਤਾ ਗਿਆ। ਨੈਟੋ ਦੇ ਵਿੱਚ ਜਿੰਨੀ ਫੰਡਿੰਗ ਸੀ ਉਹਨੂੰ ਬਹੁਤ ਹੱਦ ਤੱਕ ਘਟਾ ਦਿੱਤਾ ਗਿਆ। ਤੇ ਇਸ ਤੋਂ ਬਾਅਦ ਤੁਸੀਂ ਉਹ ਇੰਟਰਵਿਊ ਤਾਂ ਦੇਖੀ ਹੋਊਗੀ donald trump ਦੀ ਜ਼ੈਲੈਂਸਕੀ ਹੋਣਾ ਦੇ ਨਾਲ, ਜਿਹਦੇ ਵਿੱਚ ਚਲਦੀ ਇੰਟਰਵਿਊ ਦੇ ਵਿੱਚ ਪੂਰੀ ਦੁਨੀਆ ਦੇ ਸਾਹਮਣੇ ਲਾਈਵ donald trump ਜ਼ੈਲੈਂਸਕੀ ਹੋਣਾ ਨੂੰ, ਯੂਕਰੇਨ ਦੇ ਰਾਸ਼ਟਰਪਤੀ ਨੂੰ ਬੁਰੀ ਤਰ੍ਹਾਂ ਦੇ ਨਾਲ ਲਤਾੜਦੇ ਆ।
ਪਰ ਅਸਲ ਦੇ ਵਿੱਚ ਉਹਦੇ ਪਿੱਛੇ ਛੁਪਿਆ ਹੋਇਆ ਵਾ ਇਹੀ ਵਾਲਾ ਕਾਰਨ, america ਹੁਣ ਹੋਰ ਵੱਡੀਆਂ ਲੜਾਈਆਂ ਨੂੰ ਇੰਨਾ ਜ਼ਿਆਦਾ ਹੱਦ ਤੱਕ ਸਪਾਂਸਰ ਨਹੀਂ ਕਰ ਸਕਦਾ ਜਾਂ ਹਾਲ ਫਿਲਹਾਲ ਉਹਦੇ ਅੰਦਰ ਇੰਨੀ ਜ਼ਿਆਦਾ ਸਮਰੱਥਾ ਨਹੀਂ ਹੈਗੀ। donald trump ਹੋਣਾਂ ਦੇ ਵਾਪਸ ਦੂਸਰੀ ਵਾਰ ਗੱਦੀ ਦੇ ਉੱਪਰ ਬੈਠਣ ਤੋਂ ਬਾਅਦ ਤੋਂ ਕੱਲੇ ਟੈਰਿਫਸ ਤੋਂ ਜਿਹੜੇ donald trump ਹੋਣਾਂ ਨੇ ਵਧਾਏ ਆ, ਕਿੰਨਾ america ਦੇ ਖਜ਼ਾਨੇ ਦੇ ਵਿੱਚ ਪਿਆ ਵਾ? ਦੋ ਸੌ ਤੇਰਾਂ ਬਿਲੀਅਨ ਡਾਲਰ। ਬਹੁਤ ਹੀ ਜ਼ਿਆਦਾ ਵੱਡੀ ਰਕਮ ਆ। ਇਹ ਅੱਜ ਤੱਕ ਦਾ america ਦਾ ਰੈਕੋਰਡ ਆ। ਕੱਲੇ ਅਗਸਤ ਮਹੀਨੇ ਦੇ ਵਿੱਚ ਇਕੱਤੀ ਬਿਲੀਅਨ ਡਾਲਰ ਤੋਂ ਜ਼ਿਆਦਾ ਅਮਰੀਕਨ ਖਜ਼ਾਨੇ ਦੇ ਵਿੱਚ ਪਹੁੰਚਿਆ ਉਸ ਪੈਸੇ ਦੇ ਨਾਲ, ਉਹ ਵਾਲਾ ਪੈਸਾ ਜਿਹੜਾ donald trump ਹੋਣਾਂ ਨੇ ਅਲੱਗ-ਅਲੱਗ ਦੇਸ਼ਾਂ ਦੇ ਉੱਪਰ ਟੈਰਿਫ ਵਧਾ ਕੇ ਹਾਸਲ ਕੀਤਾ। ਤੇ ਜੇ ਇਹਦਾ ਪਿਛਲੇ ਸਾਲ ਦੇ ਨਾਲ ਆਪਾਂ ਕੰਪੈਰੀਜ਼ਨ ਕਰੀਏ ਤਾਂ ਕਿੰਨਾ ਵਾਧਾ ਹੁੰਦਾ ਵਾ? ਦੋ ਸੌ ਤਿਹੱਤਰ ਪਰਸੈਂਟ ਦਾ। ਐਲਨ ਮਸਕ ਹੋਣਾਂ ਨੇ ਡੌਜ ਦੇ ਮੁਖੀ ਰਹਿੰਦੇ ਹੋਏ ਛੱਬੀ ਤੋਂ ਜ਼ਿਆਦਾ ਵੈਲਫੇਅਰ ਦੇ ਆਫਿਸ ਪੂਰੇ america ਦੇ ਵਿੱਚ ਬੰਦ ਕੀਤੇ। ਬਹੁਤ ਵਾਰ ਅੱਜ ਕੱਲ੍ਹ ਆਪਾਂ ਇੰਡੀਆ ਦੇ ਵਿੱਚ ਸੁਣ ਰਹੇ ਹਾਂ ਕਿ ਸਰਕਾਰ, ਭਾਵੇਂ punjab ਦੇ ਵਿੱਚ ਵੀ ਆਪਾਂ ਬਹੁਤ ਵਾਰ ਸੁਣਿਆ ਕਿ ਸਰਕਾਰੀ ਇਮਾਰਤਾਂ ਨੂੰ ਗੌਰਮੈਂਟ ਵੇਚ ਰਹੀ ਆ ਜਾਂ ਲੀਜ਼ ਦੇ ਉੱਪਰ ਦੇ ਰਹੀ ਆ, ਪਰ ਤੁਹਾਨੂੰ ਇੱਥੇ ਸੁਣ ਕੇ ਬੜੀ ਹੈਰਾਨੀ ਹੋਣੀ ਆ ਕਿ america ਦੇ ਵਿੱਚ ਵੀ ਇਸ ਟਾਈਮ ਦੇ ਉੱਪਰ ਸੇਮ ਇਹੀ ਚੀਜ਼ ਹੋ ਰਹੀ ਆ। ਪੂਰੇ america ਦੇ ਵਿੱਚ ਅੱਠ ਸੌ ਤੋਂ ਜ਼ਿਆਦਾ ਸਰਕਾਰੀ ਇਮਾਰਤਾਂ ਨੂੰ ਪਿਛਲੇ ਕੁਝ ਸਾਲਾਂ ਦੇ ਵਿੱਚ ਅਲੱਗ-ਅਲੱਗ ਲੋਕਾਂ ਨੂੰ ਲੀਜ਼ ਦੇ ਉੱਪਰ ਦਿੱਤਾ ਗਿਆ, ਕਿਉਂਕਿ ਸਰਕਾਰ ਇਹਨਾਂ ਦਾ ਖਰਚਾ, ਇਹਨਾਂ ਦੇ ਰੱਖ ਰਖਾਓ ਦਾ ਖਰਚਾ ਚੱਕਣ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਅਸਮਰੱਥ ਆ। ਤੇ ਜਿਹੜੀ ਫੋਰਨ ਏਡ america ਦੇ ਰਿਹਾ ਸੀ, ਉਹਦੇ ਵਿੱਚ ਇਸ ਸਾਲ ਕਿੰਨੀ ਕਟੌਤੀ ਕੀਤੀ ਗਈ ਆ? ਚਾਰ ਬਿਲੀਅਨ ਡਾਲਰ ਦੀ। World Health Organization W H O, ਉਹਦੇ ਬਜਟ ਦੇ ਵਿੱਚ ਕਟੌਤੀ ਹੋਈ ਆ ਇੱਕੀ ਪਰਸੈਂਟ ਦੀ america ਦੇ ਵੱਲੋਂ। america ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਨੇ, america ਦੀ ਪੜ੍ਹਾਈ ਆ ਉਹ ਪੂਰੀ ਦੁਨੀਆ ਦੇ ਵਿੱਚ ਮੰਨੀ ਹੋਈ ਆ। ਅਮਰੀਕਨ ਗੌਰਮੈਂਟ ਆਪਣੀਆਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਯੂਨੀਵਰਸਿਟੀਆਂ ਨੂੰ ਬਹੁਤ ਜ਼ਿਆਦਾ ਫੰਡਿੰਗ ਕਰਦੀ ਆ। ਉੱਥੋਂ ਹੀ ਇਹਨਾਂ ਯੂਨੀਵਰਸਿਟੀਜ਼ ਦਾ ਸਾਰਾ ਖਰਚਾ, ਸਾਰੀ ਰਿਸਰਚ ਵਗੈਰਾ ਚੱਲਦੀ ਆ। ਪਰ ਇਸ ਵਾਰ donald trump ਹੋਣਾਂ ਦੇ ਜਿੱਤ ਕੇ ਦੂਸਰੀ ਵਾਰ ਰਾਸ਼ਟਰਪਤੀ ਬਣਨ ਤੋਂ ਬਾਅਦ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਯੂਨੀਵਰਸਿਟੀਜ਼ ਦੀ ਫੰਡਿੰਗ ਜਾਂ ਤਾਂ ਕੁਛ ਹੱਦ ਤੱਕ ਕੱਟੀ ਗਈ ਆ ਜਾਂ ਫਿਰ ਕਈ ਯੂਨੀਵਰਸਿਟੀਆਂ ਦੀ ਫੰਡਿੰਗ ਪੂਰੀ ਤਰ੍ਹਾਂ ਦੇ ਨਾਲ ਖਤਮ ਕੀਤੀ ਗਈ ਆ। ਮਤਲਬ ਕਿ ਦੁਨੀਆ ਦੀਆਂ ਕਿਸੇ ਟਾਈਮ ਦੀਆਂ ਸਿਰਮੌਰ ਯੂਨੀਵਰਸਿਟੀਜ਼, ਜਿਨ੍ਹਾਂ ਦੇ ਵਿੱਚ ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚੋਂ ਬਹੁਤ ਜ਼ਿਆਦਾ ਇੰਟੈਲੀਜੈਂਟ ਬੱਚੇ ਪੜ੍ਹਨ ਆਉਂਦੇ ਸੀ, ਆਪਣਾ ਭਵਿੱਖ ਬਿਹਤਰ ਕਰਦੇ ਸੀ, ਉਹੀ ਯੂਨੀਵਰਸਿਟੀਆਂ ਹੁਣ ਸਿਰਫ ਆਪਣੇ ਸਹਾਰੇ ਦੇ ਉੱਪਰ ਨੇ। ਖੁਦ ਹੀ ਕਿਸੇ ਪਾਸੇ ਉਹਨਾਂ ਨੂੰ ਪੈਸਾ ਲੈਣਾ ਪਊਗਾ ਤੇ ਉਹੀ ਪੈਸਾ ਆਪਣੇ ਉੱਪਰ ਸਪੈਂਡ ਕਰਨਾ ਪਊਗਾ। ਪਰ ਜਿਹੜਾ ਮੈਂ ਤੁਹਾਨੂੰ ਹੁਣੇ ਪਹਿਲਾਂ ਦੱਸਿਆ ਕਿ ਕਿੰਨੇ ਲਾਸ ਦੇ ਵਿੱਚ ਚੱਲ ਰਹੀ ਆ ਅਮਰੀਕਨ ਇਕੋਨੋਮੀ ਇਸ ਟਾਈਮ, ਇੰਨੀਆਂ donald trump ਹੋਣਾਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵਾਪਸ ਕਿੰਨਾ ਰਿਕਵਰ ਕਰ ਸਕੇ ਆ donald trump ਹਾਲੇ ਤੱਕ? ਪੂਰੇ ਲਾਸ ਦਾ ਸਿਰਫ ਸਾਢੇ ਛੇ ਪਰਸੈਂਟ। ਤਾਂ ਹੁਣ ਤੁਸੀਂ ਆਪਣੇ ਆਪ ਹੀ america ਦੀ ਅਰਥ ਵਿਵਸਥਾ ਦੀ ਇਸ ਟਾਈਮ ਦੀ ਹਾਲਤ ਨੂੰ ਸਮਝ ਸਕਦੇ ਹੋ।
ਤਾਂ ਹੁਣ ਆਪਾਂ ਚੱਲਦੇ ਹਾਂ ਅਗਲੇ ਪੜਾਅ ਦੇ ਵਿੱਚ ਆਪਣੇ ਵੀਡੀਓ ਦੇ ਕਿ ਫੇਰ ਜੇ ਅਮਰੀਕਨ ਗੌਰਮੈਂਟ ਦੀ ਹਾਲਤ ਬੁਰੀ ਹੋ ਰਹੀ ਆ, america ਦੇ ਲੋਕਾਂ ਦੀ ਹਾਲਤ ਬੁਰੀ ਹੋ ਰਹੀ ਆ, ਤਾਂ ਫਿਰ ਉਹ ਕੌਣ ਲੋਕ ਨੇ ਜਿਹੜੇ ਇੰਨੀ ਤਕੜੀ ਪਾਵਰਫੁਲ ਇਕੋਨੋਮੀ ਨੂੰ ਚਲਾ ਰਹੇ ਆ, ਜਿਨ੍ਹਾਂ ਦੇ ਕੋਲੇ ਇਹ ਸਾਰਾ ਦਾ ਸਾਰਾ ਪੈਸਾ ਜਾ ਰਿਹਾ ਵਾ? ਤਾਂ ਆਨਸਰ ਬਹੁਤ ਹੀ ਸਿੰਪਲ ਆ, ਸਰਮਾਏਦਾਰ, ਬਹੁਤ ਵੱਡੇ ਬਿਜ਼ਨਸਮੈਨ ਤੇ ਬਹੁਤ ਹੀ ਵੱਡੀਆਂ ਕੰਪਨੀਆਂ। ਤੇ ਇਹ ਵਰਤਾਰਾ ਇਕੱਲੇ america ਦਾ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ ਆ। ਇੰਡੀਆ ਦੇ ਵਿੱਚ ਆਪਾਂ ਅਕਸਰ ਅੰਬਾਨੀ ਤੇ ਅਦਾਨੀ ਹੋਣਾਂ ਦੀ ਗੱਲ ਕਰਦੇ ਹਾਂ, ਸੇਮ ਉਸੇ ਤਰ੍ਹਾਂ ਦੇ ਬਹੁਤ ਹੀ ਵੱਡੇ ਅੰਬਾਨੀ ਤੇ ਅਦਾਨੀਆਂ ਵਰਗੇ ਲੋਕ ਨੇ america ਦੇ ਵਿੱਚ ਬੈਠੇ ਹੋਏ। ਤੇ ਹੁਣ ਮੈਂ ਤੁਹਾਨੂੰ ਇਹ ਦੱਸਦਾ ਅੱਗੇ ਸਿਰਫ ਕੁਛ ਇੱਕ ਪ੍ਰੋਡਕਟਸ ਦਾ ਜ਼ਿਕਰ ਕਰਕੇ ਕਿ ਜਿਹੜੀਆਂ ਉੱਥੋਂ ਦੀਆਂ ਕੰਪਨੀਆਂ ਨੇ ਉਹ ਕਿੰਨਾ ਜ਼ਿਆਦਾ ਮੁਨਾਫਾ ਖਾ ਰਹੀਆਂ ਨੇ। ਸਿਗਰਟ ਵੈਸਟਰਨ ਕਲਚਰ ਦਾ ਇੱਕ ਬਹੁਤ ਵੱਡਾ ਹਿੱਸਾ ਵਾ, ਤਕਰੀਬਨ ਹਰ ਕੋਈ ਇਨਸਾਨ ਸਿਗਰਟ ਉੱਥੇ ਪੀਂਦਾ ਵਾ। ਸਿਗਰਟ ਦੇ ਪਿੱਛੇ ਜੇ ਆਪਾਂ ਐਵਰੇਜ ਗੱਲ ਕਰੀਏ, ਜਿੰਨੀਆਂ ਵੀ ਅਮਰੀਕਨ ਕੰਪਨੀਆਂ ਨੇ ਉਹਨਾਂ ਨੂੰ ਕਿੰਨਾ ਪ੍ਰੋਫਿਟ ਹੁੰਦਾ, ਕਿੰਨਾ ਉਹਨਾਂ ਦਾ ਮਾਰਜਨ ਆ, ਉਹ ਮਾਰਜਨ ਹੈਗਾ ਚੁਰਾਸੀ ਪਰਸੈਂਟ ਦਾ। ਕਹਿਣ ਦਾ ਮਤਲਬ ਆ ਕਿ ਜੇ ਕੋਈ ਸਿਗਰਟ ਉਹਨਾਂ ਨੂੰ ਸੌ ਰੁਪਏ ਦੀ ਪੈ ਰਹੀ ਆ ਇੱਕ ਸਿਗਰਟ, ਤਾਂ ਉਹਨੂੰ ਵੇਚ ਰਹੇ ਆ ਇੱਕ ਸੌ ਚੁਰਾਸੀ ਰੁਪਏ ਦੇ ਵਿੱਚ। ਤੁਸੀਂ ਸੁਣਿਆ ਹੋਣਾ ਵਾ ਕਿ america ਦੇ ਵਿੱਚ ਜਿਹੜੀ ਐਫ ਡੀ ਵਗੈਰਾ ਜਾਂ ਹੋਰ ਇਸ ਤਰ੍ਹਾਂ ਦੀ ਚੀਜ਼ਾਂ ਨੇ, ਉਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਰਿਟਰਨ ਨਹੀਂ ਹੈਗੀ। ਜਿਹੜੇ ਉੱਥੋਂ ਦੇ ਬੈਂਕ ਆ ਉਹਨਾਂ ਦੀ ਜਿਹੜੀ ਅਰਨਿੰਗ ਆ ਉਹ ਬਹੁਤ ਹੀ ਜ਼ਿਆਦਾ ਆ। ਤੇ ਇਹਦੇ ਨਾਲ ਹੀ ਆਉਂਦੀਆਂ ਇੰਸ਼ੋਰੈਂਸ ਕੰਪਨੀਆਂ, ਜਿਹੜੀ america ਦੇ ਵਿੱਚ ਹਰ ਇੱਕ ਚੀਜ਼ ਦੇ ਲਈ ਇੰਸ਼ੋਰੈਂਸ ਦਾ ਪ੍ਰਬੰਧ ਹੈਗਾ। ਚਾਹੇ ਤੁਸੀਂ ਕੁਛ ਵੀ ਕਰਨਾ ਹੈ, ਤੁਹਾਨੂੰ ਇੰਸ਼ੋਰੈਂਸ ਲੈਣੀ ਪਊਗੀ। ਤੇ ਇਹੀ ਚੀਜ਼ ਹੈਗੀ ਆ ਜਿਹਦਾ ਭਾਰ ਪੈਂਦਾ america ਦੇ ਖਜ਼ਾਨੇ ਉੱਪਰ ਤੇ america ਦੇ ਆਮ ਲੋਕਾਂ ਦੇ ਉੱਪਰ, ਕਿ ਰੈਦਰ ਅਮਰੀਕਨ ਗੌਰਮੈਂਟ ਕੋਈ ਇਸ ਤਰ੍ਹਾਂ ਦਾ ਹੱਲ ਕਰੇ ਕਿ ਉੱਥੋਂ ਦੇ ਲੋਕਾਂ ਨੂੰ ਇਸ ਤੋਂ ਬਿਹਤਰ ਮੈਡੀਕਲ ਸੁਵਿਧਾਵਾਂ ਮਿਲਣ। ਲੋਕਾਂ ਨੂੰ ਬਿਲਕੁਲ ਇਸੇ ਤਰ੍ਹਾਂ ਛੱਡਿਆ ਜਾਂਦਾ ਤਾਂ ਕਿ ਉਹ ਇੰਸ਼ੋਰੈਂਸ ਕੰਪਨੀਆਂ ਦਾ ਸ਼ਿਕਾਰ ਹੋਣ। ਹੁਣ ਮੈਂ ਤੁਹਾਨੂੰ ਕੁਝ ਅੰਕੜੇ ਦੱਸਦਾ ਇੰਸ਼ੋਰੈਂਸ ਦੇ। america ਦੇ ਵਿੱਚ ਇੱਕ ਇਨਸਾਨ, ਕੋਈ ਵੀ ਇੱਕ ਇਨਸਾਨ ਆ, ਐਵਰੇਜ ਦੀ ਆਪਾਂ ਗੱਲ ਕੀਤੀ ਆ, ਇੱਕ ਸਾਲ ਦੇ ਵਿੱਚ ਆਪਣੀ ਹੈਲਥ ਦੇ ਉੱਪਰ ਖਰਚਦਾ ਵਾ ਇੰਡੀਅਨ ਕਰੰਸੀ ਦੇ ਮੁਤਾਬਕ ਸਾਢੇ ਗਿਆਰਾਂ ਲੱਖ ਰੁਪਈਆ। ਹੁਣ ਜਾਂ ਤਾਂ ਉਹ ਖੁਦ ਖਰਚਦਾ ਵਾ ਜਾਂ ਫਿਰ ਜਿਹੜੀ ਇੰਸ਼ੋਰੈਂਸ ਉਹਨੇ ਲਈ ਆ ਉਹ ਸਾਰਾ ਕੁਝ ਉਸ ਤਰ੍ਹਾਂ ਵਾ। ਹੁਣ ਜੇ ਇਹਨੂੰ ਆਪਾਂ ਯੂਰਪ ਦੇ ਕੁਝ ਕੰਟਰੀਜ਼ ਨਾਲ ਤੇ ਇੰਡੀਆ ਦੇ ਨਾਲ ਕੰਪੇਅਰ ਕਰੀਏ ਤਾਂ ਜਰਮਨ ਦੇ ਵਿੱਚ ਇੱਕ ਇਨਸਾਨ ਖਰਚਦਾ ਵਾ ਪੰਜ ਲੱਖ ਤੇ ਵੀਹ ਹਜ਼ਾਰ ਰੁਪਈਆ, ਮਤਲਬ ਕਿ america ਤੋਂ ਅੱਧੇ ਤੋਂ ਵੀ ਜ਼ਿਆਦਾ ਘੱਟ ਆ। ਫਰਾਂਸ ਦੇ ਵਿੱਚ ਹੈ ਪੰਜ ਲੱਖ ਦਸ ਹਜ਼ਾਰ ਰੁਪਈਏ ਤੇ ਯੂਕੇ ਦੇ ਵਿੱਚ ਉਸ ਤੋਂ ਵੀ ਘੱਟ ਆ, ਚਾਰ ਲੱਖ ਸੱਠ ਹਜ਼ਾਰ ਰੁਪਈਆ। ਤੇ ਹੁਣ ਜੇ ਆਪਾਂ ਗੱਲ ਕਰੀਏ ਇੰਡੀਆ ਦੀ, ਤਾਂ ਇੰਡੀਆ ਦੇ ਵਿੱਚ ਔਸਤਨ ਇੱਕ ਸਾਲ ਸਿਹਤ ਦੀ ਇੰਸ਼ੋਰੈਂਸ ਦੇ ਉੱਪਰ ਖਰਚ ਹੁੰਦੇ ਆ ਅਠਾਰਾਂ ਹਜ਼ਾਰ ਚਾਰ ਸੌ ਅੱਸੀ ਰੁਪਏ, ਕਿਉਂਕਿ america ਦਾ ਜਿੰਨਾ ਵੀ ਸਾਰਾ ਸਿਸਟਮ ਆ ਉਹ ਸਾਰਾ ਦਾ ਸਾਰਾ ਇੰਸ਼ੋਰੈਂਸ ਦੁਆਰਾ ਚੱਲਦਾ ਵਾ। ਤੇ ਇੰਸ਼ੋਰੈਂਸ ਵਾਲਿਆਂ ਨੂੰ ਇੰਨਾ ਜ਼ਿਆਦਾ ਬੈਨੀਫਿਟ ਕਿਉਂ ਹੁੰਦਾ, ਉਹ ਕਿਉਂ ਤੁਹਾਨੂੰ ਇੰਨੇ ਵੱਡੇ ਵੱਡੇ ਇੰਸ਼ੋਰੈਂਸ ਦੇ ਕਲੇਮ ਦਿੰਦੇ ਆ? ਕਿਉਂਕਿ ਸਭ ਤੋਂ ਪਹਿਲੀ ਚੀਜ਼ ਆ ਕਿ ਜਿੰਨੇ ਵੀ ਲੋਕਾਂ ਨੇ ਇੰਸ਼ੋਰੈਂਸ ਲਈ ਆ, ਉਹਨਾਂ ਦੇ ਵਿੱਚੋਂ ਜਿਹੜੇ ਕਲੇਮ ਕਰਨ ਦੀ ਗਿਣਤੀ ਹੁੰਦੀ ਆ, ਉਹ ਬਹੁਤ ਹੀ ਜ਼ਿਆਦਾ ਘੱਟ ਆ। ਬਾਕੀ ਦੀ ਸਾਰੀ ਸਿੱਧੀ ਸਿੱਧੀ ਉਹਨਾਂ ਦੀ ਆਪਣੀ ਕਮਾਈ ਦੇ ਵਿੱਚ ਪੈਂਦੀ ਆ। ਹੁਣ ਅਗਲੀ ਗੱਲ ਵੀ ਆਪਾਂ ਕਰ ਲੈਂਦੇ ਆ, ਜੇ ਕੋਈ ਇੱਥੇ ਆ ਕੇ ਕਲੇਮ ਵੀ ਕਰ ਰਿਹਾ ਵਾ, ਉਹ ਕਲੇਮ ਤੁਹਾਨੂੰ ਕਦੋਂ ਮਿਲਣਗੇ? ਮੈਂ ਤੁਹਾਨੂੰ ਇਹਦੇ ਬਾਰੇ ਦੇ ਵਿੱਚ ਵੀ ਇੱਕ ਬਹੁਤ ਹੀ ਦਿਲਚਸਪ ਕਹਾਣੀ ਦੱਸ ਦਿੰਦਾ। ਦੁਨੀਆ ਦਾ ਸਭ ਤੋਂ ਜ਼ਿਆਦਾ ਮਸ਼ਹੂਰ ਜਹਾਜ਼ ਟਾਈਟੈਨਿਕ ਡੁੱਬਦਾ ਵਾ ਸ਼ਾਇਦ ਸਾਲ ਉੱਨੀ ਸੌ ਬਾਰਾਂ ਦੇ ਵਿੱਚ, ਹੋ ਸਕਦਾ ਮੈਂ ਦੋ ਚਾਰ ਸਾਲ ਇੱਧਰ ਉੱਧਰ ਹੋਵਾਂ ਤੇ ਹੋ ਸਕਦਾ ਮੈਂ ਸਹੀ ਹੋਵਾਂ। ਉਹਦਾ ਇੰਸ਼ੋਰੈਂਸ ਜਿਹੜੇ ਵੀ ਲੋਕਾਂ ਨੇ ਉਸ ਟਾਈਮ ਦੇ ਉੱਪਰ ਵੀ ਇੰਸ਼ੋਰੈਂਸ ਲਈ ਸੀ, ਉਹ ਕਦੋਂ ਜਾ ਕੇ ਮਿਲਦਾ ਵਾ? ਸੱਤਰ ਜਾਂ ਅੱਸੀ ਸਾਲਾਂ ਤੋਂ ਬਾਅਦ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੂੰ। ਤੇ ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਸੀ ਜਿਨ੍ਹਾਂ ਨੂੰ ਕਦੇ ਵੀ ਉਹਦਾ ਇੰਸ਼ੋਰੈਂਸ ਦਾ ਕਲੇਮ ਨਹੀਂ ਮਿਲਿਆ। ਤਾਂ ਇਹ ਹੈਗਾ ਇੰਸ਼ੋਰੈਂਸ ਕੰਪਨੀਆਂ ਦਾ ਗੋਰਖ ਧੰਦਾ। ਹੁਣ ਆਪਾਂ ਚੱਲਦੇ ਹਾਂ ਹੌਸਪੀਟਲਸ ਵੱਲ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉੱਥੋਂ ਦੇ ਲੋਕਾਂ ਦੇ ਸਿਰ ਦੇ ਉੱਪਰ ਪਿਆ ਹੋਇਆ ਇੰਨਾ ਜ਼ਿਆਦਾ ਖਰਚਾ। ਜਿਵੇਂ ਆਪਣੇ ਲੋਕ ਵੀ ਕੈਨੇਡਾ, america ਜਾਂਦੇ ਆ ਤੇ ਅਕਸਰ ਆ ਕੇ ਉਹ ਇਹ ਗੱਲ ਕਰਦੇ ਆ ਕਿ ਬੰਦਾ ਇੱਕ ਇਹੋ ਜਿਹੇ ਚੱਕਰ ਦੇ ਵਿੱਚ ਫਸਦਾ ਕਿ ਸਾਰੀ ਉਮਰ ਉਹਦੇ ਚੋਂ ਨਿਕਲ ਹੀ ਨਹੀਂ ਸਕਦਾ। ਤੇ ਇਹ ਚੱਕਰ ਉੱਥੇ ਬਣਾਇਆ ਹੋਇਆ ਉੱਥੋਂ ਦੇ ਕੈਪੀਟਲਿਸਟਿਕ ਵਰਲਡ ਨੇ। ਹੁਣ ਪਹਿਲਾਂ ਆਪਾਂ ਗੱਲ ਕਰਦੇ ਹਾਂ ਡਾਕਟਰਸ ਦੀ ਫੀਸ ਦੀ। ਜੇ ਆਪਾਂ ਇੰਡੀਆ ਦੇ ਵਿੱਚ ਕਿਸੇ ਵੀ ਡਾਕਟਰ ਕੋਲੇ ਜਾਣਾ ਹੋਵੇ ਤਾਂ ਉਹਦੀ ਜਿਹੜੀ ਫੀਸ ਆ, ਉਹ ਤਕਰੀਬਨ ਸੌ ਰੁਪਏ ਤੋਂ ਸ਼ੁਰੂ ਹੋ ਕੇ ਮੈਕਸੀਮਮ ਪੰਦਰਾਂ ਸੌ ਰੁਪਏ ਤੱਕ ਪਹੁੰਚਦੀ ਆ। ਹੁਣ ਆਪਾਂ ਕੰਪੇਅਰ ਕਰਦੇ ਹਾਂ ਇਹਨੂੰ america ਦੇ ਨਾਲ। america ਦੇ ਵਿੱਚ ਇਹ ਅੰਕੜਾ, ਇਹ ਰੇਂਜ ਹੈਗੀ ਆ ਤੇਰਾਂ ਹਜ਼ਾਰ ਮਿਨੀਮਮ ਤੋਂ ਲੈ ਕੇ ਤਕਰੀਬਨ ਤਕਰੀਬਨ ਇਕਵੰਜਾ ਹਜ਼ਾਰ ਤੱਕ ਦੀ। ਤੇ ਇਹ ਸਾਰਾ ਦਾ ਸਾਰਾ ਭਾਰ ਕਿਹਦੇ ਉੱਪਰ ਪੈਂਦਾ ਵਾ? ਅਮਰੀਕਨ ਗੌਰਮੈਂਟ ਦੇ ਉੱਪਰ। ਤੇ ਉਹਨਾਂ ਤੋਂ ਇਹ ਪੈਸੇ ਕੌਣ ਲੈਂਦੇ ਆ? ਜਾਂ ਤਾਂ ਇਹ ਵੱਡੇ ਵੱਡੇ ਹੌਸਪੀਟਲਸ, ਵੱਡੀਆਂ ਵੱਡੀਆਂ ਇਹ ਹੌਸਪੀਟਲ ਦੀਆਂ ਚੇਨਸ, ਤੇ ਜਾਂ ਫਿਰ ਉਹੀ ਇੰਸ਼ੋਰੈਂਸ ਵਾਲੀਆਂ ਕੰਪਨੀਆਂ। ਇੰਡੀਆ ਦੇ ਵਿੱਚ ਜੇ ਤੁਸੀਂ ਕਿਸੇ ਬਹੁਤ ਹੀ ਜ਼ਿਆਦਾ ਵੱਡੇ ਹੌਸਪੀਟਲ ਦੇ ਵਿੱਚ ਇੱਕ ਰਾਤ ਕੱਟਣੀ ਆ ਤਾਂ ਉਹਦਾ ਬਿੱਲ, ਔਨ ਐਵਰੇਜ ਦੀ ਮੈਂ ਗੱਲ ਕਰ ਰਿਹਾ ਇੱਥੇ, ਉਹ ਪੈਂਦਾ ਵਾ ਸੱਤ ਹਜ਼ਾਰ ਰੁਪਈਆ ਇੱਕ ਰਾਤ ਦਾ। ਮੈਂ ਵੱਡੇ ਹੌਸਪੀਟਲਸ ਦੀ ਗੱਲ ਕਰ ਰਿਹਾ। ਹੁਣ ਇਹਨੂੰ ਕੰਪੇਅਰ ਕਰੀਏ ਆਪਾਂ america ਦੇ ਨਾਲ। america ਦੇ ਵਿੱਚ ਇਹੀ ਅੰਕੜਾ ਹੈਗਾ ਇੱਕ ਰਾਤ ਦਾ ਦੋ ਲੱਖ ਛਪੰਜਾ ਹਜ਼ਾਰ ਰੁਪਈਏ ਦਾ। ਗੋਡਿਆਂ ਦਾ ਆਪਰੇਸ਼ਨ ਜਿਹੜਾ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਕਾਮਨ ਹੋ ਚੁੱਕਿਆ ਬਜ਼ੁਰਗ ਲੋਕਾਂ ਦੇ ਵਿੱਚ, ਇੰਡੀਆ ਦੇ ਵਿੱਚ ਉਹਦੀ ਤਕਰੀਬਨ ਔਨ ਐਵਰੇਜ ਔਸਤ ਹੈਗੀ ਆ ਡੇਢ ਤੋਂ ਲੈ ਕੇ ਤਿੰਨ ਲੱਖ ਰੁਪਈਆ। america ਦੇ ਵਿੱਚ ਇਹਦੀ ਕੋਸਟ ਪੈਂਦੀ ਆ ਤਕਰੀਬਨ ਤਕਰੀਬਨ ਚਾਲੀ ਲੱਖ ਰੁਪਈਆ ਔਨ ਐਵਰੇਜ, ਡਿਪੈਂਡ ਕਰਦਾ ਕਿਸ ਹੌਸਪੀਟਲ ਵਿੱਚ ਜਾ ਰਹੇ ਹੋ, ਕਿਹੜੇ ਡਾਕਟਰਸ ਦੇ ਕੋਲੇ ਜਾ ਰਹੇ ਹੋ, ਪਰ ਇੱਥੇ ਗੱਲ ਹੋ ਰਹੀ ਆ ਐਵਰੇਜ ਦੀ। ਹੁਣ ਆਈਏ ਹਾਰਟ ਸਰਜਰੀ ਤੇ। ਇੰਡੀਆ ਦੇ ਵਿੱਚ ਦੋ ਤੋਂ ਲੈ ਕੇ ਪੰਜ ਲੱਖ ਤੇ america ਦੇ ਵਿੱਚ ਪੰਜਾਹ ਤੋਂ ਲੈ ਕੇ ਅੱਸੀ ਲੱਖ ਰੁਪਈਏ ਤੱਕ। ਇੰਨੀ ਤੇਜ਼ੀ ਦੇ ਨਾਲ america ਦੇ ਖਜ਼ਾਨੇ ਦੇ ਵਿੱਚੋਂ ਪੈਸਾ ਲੁੱਟਦੀਆਂ ਨੇ ਇਹ ਇੰਨੀਆਂ ਜ਼ਿਆਦਾ ਵੱਡੀਆਂ ਪ੍ਰਾਈਵੇਟ ਕੰਪਨੀਆਂ।
ਪਰ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਜਿਹੜੀ ਚੀਜ਼ ਆਪਾਂ ਨੂੰ ਇੱਥੇ ਬੈਠਿਆਂ ਨੂੰ ਬੜੇ ਆਰਾਮ ਨਾਲ ਕਲੀਅਰਲੀ ਦਿਖਦੀ ਆ, ਉਹ america ਦੀਆਂ ਸਰਕਾਰਾਂ ਨੂੰ ਕਿਉਂ ਨਹੀਂ ਦਿਖਦੀ? ਤਾਂ ਇੱਥੇ ਹੁਣ ਇੱਕ ਹੋਰ ਬਹੁਤ ਵੱਡੀ ਕੁੰਡੀ ਆ। ਇਹ ਸਰਕਾਰਾਂ ਬਣਦੀਆਂ ਹੀ ਕਿਹਦੇ ਸਿਰ ਦੇ ਉੱਪਰ ਨੇ? ਇਹਨਾਂ ਅਮੀਰ ਲੋਕਾਂ ਦੇ ਸਿਰ ਦੇ ਉੱਪਰ। ਜਿਵੇਂ ਇੰਡੀਆ ਦੇ ਵਿੱਚ ਆਪਾਂ ਕਹਿੰਦੇ ਆ ਕਿ ਅਦਾਨੀ ਜਾਂ ਅੰਬਾਨੀ ਹੋਣਾਂ ਦੇ ਬਹੁਤ ਵੱਡੇ ਸੰਬੰਧ ਨੇ ਵੱਡੇ ਵੱਡੇ ਪੋਲੀਟੀਸ਼ੀਅਨਾਂ ਦੇ ਨਾਲ, ਤੇ ਉਹੀ ਇਹਨਾਂ ਨੂੰ ਜਿਤਾਉਂਦੇ ਤੇ ਹਰਾਉਂਦੇ ਰਹਿੰਦੇ ਆ ਆਪਣੇ ਪੈਸੇ ਦੀ ਮਦਦ ਦੇ ਨਾਲ। ਸੇਮ ਉਹੀ ਖੇਡ ਆ, ਫਰਕ ਸਿਰਫ ਇੰਨਾ ਕਿ ਇਸ ਤੋਂ ਕਿਤੇ ਹੀ ਜ਼ਿਆਦਾ ਵੱਡੇ ਲੈਵਲ ਦੇ ਉੱਪਰ ਆ। ਤੇ ਇਹਦੇ ਵਿੱਚ ਵੀ ਹੁਣ ਇੱਕ ਹੋਰ ਐਂਗਲ ਵੀ ਆ। america ਤੇ ਇਜ਼ਰਾਈਲ ਦੇ ਆਪਸ ਦੇ ਵਿੱਚ ਜਿਵੇਂ ਦੇ ਸੰਬੰਧ ਆ, ਉਹ ਆਪਾਂ ਸਾਰਿਆਂ ਨੂੰ ਪਤਾ ਵਾ। ਇਜ਼ਰਾਈਲ ਪਿਛਲੇ ਇੰਨੇ ਸਾਲਾਂ ਤੋਂ ਫਲਸਤੀਨ ਦੇ ਵਿੱਚ ਕੀ ਕਰ ਰਿਹਾ, ਉਹ ਸਾਰੀ ਦੁਨੀਆ ਨੂੰ ਪਤਾ। ਔਨ ਐਵਰੇਜ ਪਿਛਲੇ ਡੇਢ ਸਾਲ ਤੋਂ ਗਾਜ਼ਾ ਦੇ ਵਿੱਚ ਫਲਸਤੀਨ ਦੇ ਲੋਕਾਂ ਦੇ ਨਾਲ ਜੇ ਆਪਾਂ ਇਕੱਲੇ ਬੱਚਿਆਂ ਦੀ ਮਰਨ ਦਰ ਦੇਖੀਏ, ਇੱਕ ਦਿਨ ਦੇ ਵਿੱਚ ਔਨ ਐਵਰੇਜ ਫਲਸਤੀਨ ਦੇ ਚਾਰ ਸੌ ਵੀਹ ਬੱਚਿਆਂ ਦੀ ਮੌਤ ਹੋ ਰਹੀ ਆ। ਮੈਂ ਇੱਕ ਦਿਨ ਦੀ ਗੱਲ ਕਰ ਰਿਹਾ ਤੇ ਗੱਲ ਕਰ ਰਿਹਾ ਸਿਰਫ ਬੱਚਿਆਂ ਦੀ ਮੌਤ ਦੇ ਅੰਕੜੇ ਦੀ। ਇੰਨਾ ਕੁਝ ਹੋਣ ਦੇ ਬਾਵਜੂਦ america ਇਜ਼ਰਾਈਲ ਦੀ ਓਪਨਲੀ ਸਪੋਰਟ ਕਿਉਂ ਕਰਦਾ? ਉਹਦਾ ਕਾਰਨ ਆ, ਉਹਨੂੰ ਕਰਨੀ ਹੀ ਪੈਣੀ ਆ। ਇਹਦਾ ਕਾਰਨ ਇਹ ਆ, ਜਿੰਨੀਆਂ ਵੀ ਵੱਡੀਆਂ ਕੰਪਨੀਆਂ ਨੇ, ਬਹੁਤ ਜ਼ਿਆਦਾ ਪੈਸੇ ਤੇ ਅਸਰ ਰਸੂਖ ਵਾਲੇ ਲੋਕ ਨੇ america ਦੇ ਵਿੱਚ ਵੀ, ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਯਹੂਦੀ ਨੇ, ਜਿਊਜ਼ ਨੇ। ਇਹੀ ਉਹ ਲੋਕ ਨੇ ਜਿਹੜੇ ਦੋਨਾਂ ਦੇ ਵਿੱਚੋਂ ਕਿਸੇ ਵੀ ਗੌਰਮੈਂਟ ਨੂੰ ਬਣਾਉਣ ਤੇ ਤੋੜਨ ਦੇ ਵਿੱਚ ਬਹੁਤ ਹੀ ਵੱਡਾ ਪਾਰਟ ਪਲੇ ਕਰਦੇ ਆ। ਤਾਂ ਇਹ ਹੈਗਾ ਜੀ ਹਾਲ ਚਾਲ ਇਸ ਟਾਈਮ ਦੇ ਉੱਪਰ america ਦੀ ਅਰਥ ਵਿਵਸਥਾ ਦਾ ਤੇ ਨਾਲ ਦੀ ਨਾਲ ਹੀ donald trump ਹੋਣਾਂ ਦੇ ਅਸਲ ਦੇ ਵਿੱਚ ਉਹਨਾਂ ਸਾਰੇ ਕਾਰਨਾਂ ਦਾ, ਜਿਹਦੇ ਕਰਕੇ ਉਹ ਇਸ ਟਾਈਮ ਪੂਰੀ ਦੁਨੀਆ ਦੇ ਨਾਲ ਲੜਨ ਨੂੰ ਤਿਆਰ ਰਹਿੰਦੇ ਆ, ਕਿਉਂਕਿ ਇਸ ਟਾਈਮ ਦੇ ਉੱਪਰ ਹਾਲਤ ਬੁਰੀ ਆ, ਖਜ਼ਾਨਾ ਖਾਲੀ ਆ ਤੇ ਕਿਸੇ ਵੀ ਪਾਸਿਓਂ ਕਿਤੋਂ ਵੀ ਕੋਈ ਪੈਸਾ ਆਵੇ, ਉਹਨੂੰ ਲੈਣ ਤੋਂ ਉਹ ਬਿਲਕੁਲ ਵੀ ਗੁਰੇਜ਼ ਨਹੀਂ ਕਰ ਰਹੇ। ਤਾਂ ਫਿਲਹਾਲ ਦੇ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮੈਨੂੰ ਉਮੀਦ ਆ ਕਿ ਇਸ ਵੀਡੀਓ ਤੋਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਜਾਣਕਾਰੀ 'ਚ ਵਾਧਾ ਹੋਇਆ ਹੋਊਗਾ ਤੇ ਇਹ ਵੀਡੀਓ ਤੁਹਾਨੂੰ ਨਾਲ ਦੀ ਨਾਲ ਦਿਲਚਸਪ ਵੀ ਲੱਗਿਆ ਹੋਊਗਾ।